ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਤੁਹਾਡਾ ਬਹੁਤ ਜ਼ਿਆਦਾ ਪਿਆਰ ਮਿਲਦਾ। ਜਿੰਨੀ ਮੈਂ ਵੀਡੀਓ ਪਾਉਣਾ ਵਾ, ਬੜੀਆਂ ਭੈਣਾਂ ਆਉਂਦੀਆਂ ਵਾ। ਜਿਹੜੇ ਲੋਕੀ ਟੁੱਟ ਚੁੱਕੇ ਹੋਏ ਆ ਘਰਾਂ ਦੇ ਵਿੱਚ, ਕੰਮ ਨਹੀਂ ਚੱਲਦਾ ਉਹਨਾਂ ਦਾ, ਪੈਸੇ ਉਹਨਾਂ ਕੋਲ ਚਾਰ ਹੈਗੇ ਆ। ਸੋ ਉਹ ਭੈਣਾਂ ਘਰੇ ਆਪਣਾ ਕੰਮ ਚਲਾ ਸਕਦੀਆਂ ਨੇ। 10-15 ਕੁ ਹਜ਼ਾਰ ਨਾਲ ਤੁਸੀਂ ਆਪਦਾ ਘਰੇ ਕੰਮ ਚਲਾ ਸਕਦੇ ਹੋ। ਕੱਪੜਾ ਲੈਣਾ ਨਾ ਲੈਣਾ ਉਹ ਬਾਅਦ ਦੀ ਗੱਲ ਆ। ਅਸੀਂ ਤੁਹਾਨੂੰ ਪ੍ਰੋਪਰ ਗਾਈਡ ਕਰਾਂਗੇ ਹਰ ਇੱਕ ਚੀਜ਼ ਦੇ ਵਿੱਚ, ਕਿਹੜੇ ਕੱਪੜੇ ਦਾ ਕੀ ਨਾਮ ਆ, ਤੁਹਾਡੇ ਸ਼ਹਿਰ ਜਾਂ ਮਾਰਕੀਟ 'ਚ ਕਿੰਨੇ ਦਾ ਵਿਕਦਾ, ਵੀ ਤੁਸੀਂ ਕਿੰਨੇ ਦਾ ਵੇਚਣਾ ਵਾ, ਵੀ ਤੁਹਾਡਾ ਰੇਟ ਮਾਰਕੀਟ ਨਾਲ ਹੀ ਬਰਾਬਰ ਰਵੇ, ਪਲੱਸ ਨਾ ਜਾਵੇ। ਤੁਸੀਂ ਅਗਰ ਵੱਡੇ ਸ਼ਹਿਰਾਂ ਦੇ ਵਿੱਚ ਕੱਪੜਾ ਲੈਣ ਜਾਂਦੇ ਹੋ, ਫਰਜ਼ ਕਰ ਲਓ ਲੁਧਿਆਣੇ ਚਲ ਗਏ, ਅੰਮ੍ਰਿਤਸਰ ਚਲ ਗਏ, ਅੰਬਾਲੇ ਚਲ ਗਏ ਜਾਂ ਕੋਈ ਹੋਰ ਚਲ ਗਏ, ਜਿੱਥੇ ਕੱਪੜਾ ਮਿਲਦਾ ਥੋਕ ਰੇਟਾਂ ਤੇ, ਇੱਕ ਤਾਂ ਉੱਥੇ ਧੱਕਾ ਕਰਦੇ ਆ ਪੂਰਾ ਨਹੀਂ ਜੀ, ਫਟਾਫਟ ਤੁਹਾਡੇ ਨਾਲ ਬਿੱਲ ਬਣਾਉਣ ਦੀ ਕਰਦੇ ਆ, ਨਾ ਤੁਹਾਨੂੰ ਕੱਪੜੇ ਬਾਰੇ ਨੌਲੇਜ ਦਿੰਦੇ ਆ, ਮਿਕਸ ਤੁਹਾਨੂੰ ਕੱਪੜਾ ਦੇ ਦਿੰਦੇ ਆ ਜਾਂ ਕਢਾਈਆਂ ਵਾਲੇ ਸੂਟ ਤੁਹਾਨੂੰ ਸਾਰੇ ਦੇ ਤੇ ਗਰਮੀਆਂ ਦੇ ਵਿੱਚ। ਇਦਾਂ ਦੀਆਂ ਚੀਜ਼ਾਂ ਨਹੀਂ ਵਿਕਦੀਆਂ ਘਰਾਂ ਮਹੱਲਿਆਂ ਦੇ ਵਿੱਚ, ਠੀਕ ਹੈ ਜੀ। ਅੱਜ ਕੱਲ੍ਹ ਜ਼ਿਆਦਾ ਪ੍ਰਿੰਟ ਵਿਕਦਾ ਜਾਂ ਪਿਓਰ ਕਾਟਨ ਦੇ ਸੂਟ ਹੀ ਵਿਕਦੇ ਆ। ਮਿਕਸ ਵੈਰਾਈਟੀ ਨਹੀਂ ਭਰਨੀ ਤੁਸੀਂ। ਮੇਰੇ ਕੋਲ ਇੱਕ ਵਾਰੀ ਜ਼ਰੂਰ ਆਓ, ਮੈਂ ਤੁਹਾਡੀ ਹੈਲਪ ਵੀ ਕਰੂੰਗਾ। ਅਗਰ ਵੀਰ ਭੈਣ ਭਰਾ ਜਿਹੜੇ ਕੱਪੜਾ ਵੇਚਦੇ ਆ, ਉਹਨਾਂ ਦਾ ਅਗਰ ਕੋਈ ਕੱਪੜਾ ਨਹੀਂ ਵਿਕਦਾ, ਦੋ ਚਾਰ ਪੰਜ ਸੂਟ ਨਹੀਂ ਵਿਕਦੇ, ਆਪਾਂ ਉਹਨਾਂ ਦੇ ਨਾਲ ਫਿਰ ਵੀ ਖੜੇ ਆ। ਅਗਲੀ ਵਾਰ ਆਓ, ਚੇਂਜ ਕਰਾ ਲਓ। ਇੰਨੀ ਕੁ ਤਾਂ ਆਪਾਂ ਹੈਲਪ ਜ਼ਰੂਰ ਕਰਦੇ ਆ। ਤੁਹਾਡੇ ਅਗਰ ਕੋਈ ਕੁਝ ਸੂਟ ਨਹੀਂ ਵਿਕਦੇ, ਆਪਾਂ ਫਿਰ ਵੀ ਬੈਠੇ ਆ, ਤੁਹਾਡੇ ਉਹ ਸੂਟ ਚੇਂਜ ਕਰਕੇ ਨਵੀਂ ਵੈਰਾਈਟੀ ਬਣਾ ਕੇ ਦਵਾਂਗੇ। ਨਾ ਮੈਂ ਰੇਟ ਤੇ ਸੇਲ ਕਰਦਾ, ਤੁਸੀਂ ਵੀ ਮੇਰੇ ਤੋਂ ਲਿਜਾ ਕੇ ਨਾ ਸੇਮ ਰੇਟ।